ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰੇ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਕੰਮ ਚੱਲ ਰਿਹਾ, ਬੀਜੀ ਸ਼ਡਿਊਲ ਚੱਲ ਰਿਹਾ ਥੋੜ੍ਹਾ ਜਿਹਾ ਆਲੇ ਦੁਆਲੇ, ਵਿੱਚੇ ਦੋ ਅਖੰਡ ਪਾਠ ਸਾਹਿਬ ਚੱਲਦੇ ਤੇ ਉੱਧਰ ਡਿਊਟੀ ਲਾਉਣੀ ਪੈਂਦੀ ਹੈ। ਤੇ ਬਾਕੀ ਵਿੱਚੇ ਵਿੱਚ ਅੱਜ ਜਸ਼ਨ ਦਾ ਰਿਜ਼ਲਟ ਵੀ ਆ ਗਿਆ ਜੀ ਤੇ ਗੁੱਡੀਆ ਰਾਣੀ ਆ ਜਿਹੜੀ ਆਪਣੀ ਸਾਢੇ ਬਾਨਵੇਂ ਪਰਸੈਂਟ ਲੈ ਕੇ ਨੰਬਰ ਜਿਹੜਾ ਪਾਸ ਹੋਈ ਹੈ, ਪੋਜੀਸ਼ਨ ਵੀ ਲੈ ਚੁੱਕੀ ਹੈ। ਚਲੋ ਬਾਕੀ ਵਧਾਈਆਂ ਭਾਈ। ਵੀ ਕਹਿੰਦੀ ਤੀ ਵੀ ਮੈਂ ਕੋਈ ਨਾ ਕੋਈ ਆਪਣੀ ਜਿਹੜੀ ਪੋਜੀਸ਼ਨ ਲਊਂਗੀ। ਸੋ ਬਾਕੀ ਕੈਮਰਾਮੈਨ ਉਹ ਬਣੀ ਵੀ ਹੈ, ਉਹਦੇ ਨਾਲੇ ਤੁਹਾਨੂੰ ਮਿਲਾ ਦੇਣਾ। ਬਾਕੀ ਪਰਿਵਾਰ ਵੀ ਬੈਠਾ ਹੈ ਵੀ ਸਕੂਲ ਉਹਦੇ ਪੂਰੇ ਪੂਰੇ ਟਾਈਮ ਪਰੇ ਜਾ ਹੋਇਆ ਨਹੀਂ, ਉੱਥੇ ਵੀ ਬਲੌਗ ਬਣਾ ਦੇਣਾ ਤਾਂ, ਕਿਉਂਕਿ ਥੋੜ੍ਹਾ ਜਿਹਾ ਕੰਮ ਇਹੋ ਜਿਹਾ ਤਾ, ਤੁਸੀਂ ਵੀ ਨਾ ਕਿਹੋ ਵੀ ਗਿਆ ਨਹੀਂ ਹੈਗਾ, ਪਰ ਮੈਂ ਜ਼ਰੂਰ ਜਾਇਆ, ਸਾਈਨ ਕਰਕੇ ਆਇਆ, ਰਿਪੋਰਟ ਕਾਰਡ ਲੈ ਕੇ ਆਇਆ ਇਹਦਾ। ਅਤੇ ਬਾਕੀ ਤੁਹਾਨੂੰ ਜਸ਼ਨ ਨਾਲੇ ਮਿਲਾਉਂਦਾ। ਲਓ ਜੀ, ਇਹ ਕੈਮਰਾਮੈਨ ਬਣੀ ਵੀ ਤੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਕੰਗ੍ਰੈਚੁਲੇਸ਼ਨ।
Thank you.
ਹੂੰ ਕਹਿੰਦੀ ਤੀ ਬਈ ਜਸ਼ਨ ਤੋਂ ਵੀ ਬਾਕੀ ਮੈਂ ਪਾਪਾ ਜੀ ਹੋਊਂਗੀ ਪਾਸ ਵਾਧੂ ਨੰਬਰਾਂ ਪਰ ਹੈ।
thank you. ਹਾਂਜੀ।
ਲੋ ਬਾਈ, ਇੱਧਰ ਬੈਠੀ, ਕਿੱਥੇ ਤੇਰਾ ਰਿਪੋਰਟ ਕਾਰਡ ਕਿੱਥੇ ਪੁੱਤ?
ਮੈਂ ਲੈ ਕੇ ਆਉਂਦੀ।
ਲੋ ਬਈ, ਇੱਧਰ ਮਿਲੋ ਜੀ ਮਾਂ ਪੁੱਤ ਨੂੰ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਸੱਠ ਪਰਸੈਂਟ ਵਾਲੇ ਕਿਆ ਹਾਲ ਹੈ? ਉਣਾਹਠ ਹੈਂ?
ਇਹਦਾ ਘੱਟੇ ਆ ਜੀ।
ਹੋਟਲ ਚ ਜਾਊਂਗੀ।
ਕਿੱਥੇ?
ਹੋਟਲ ਚ।
ਹੂੰ, ਤੂੰ ਤਾਂ ਫੇਲ ਹੋਇਆ ਏ ਹੈਂ।
ਹੋਟਲ ਚ ਜਾਊਂਗਾ।
ਲੋ ਬਾਈ, ਜਸ਼ਨ ਦਾ ਰਿਪੋਰਟ ਕਾਰਡ ਠੀਕ ਨੀ, ਦਿਖਾ ਪਰਸੈਂਟ ਦਿਖਾ ਕਿੱਥੇ ਪਈ ਹੈ। ਲੋ ਬਾਈ,
ਪਰਸੈਂਟ ਬਨ ਸਾਢੇ
ਬਾਨਵੇਂ ਪੁਆਇੰਟ ਤਿੰਨ ਪਰਸੈਂਟ, ਛੇ ਸੌ ਨੰਬਰ ਦੇ ਵਿੱਚੋਂ ਪੰਜ ਸੌ ਚੁਰੰਜਾ ਨੰਬਰ ਆ ਜਿਹੜੇ ਜਸ਼ਨ ਨੇ ਲੈ ਕੇ ਪਾਸ ਹੋਈ ਆ। ਆਏ ਬਾਈ ਦਾ ਸਾਰਾ ਰਿਪੋਰਟ ਕਾਰਡ ਦੇਖ ਸਕਦੇ ਆ ਤੁਸੀਂ। ਤੇ ਬਹੁਤ ਬਹੁਤ ਗੁੱਡੀਆ ਰਾਣੀ ਨੂੰ ਵਧਾਈਆਂ ਭਾਈ। ਵੀ ਇਹਦੇ ਨਾਲ ਮੈਂ ਇੱਕ ਵਾਅਦਾ ਕਰਿਆ ਤਾ। ਕਿਹੜਾ ਵਾਅਦਾ ਕਰਿਆ ਤਾ ਬਈ ਮੱਟੂ?
ਬਿੱਲ ਹੋਟਲ ਚ ਲੈ ਕੇ ਜਾਊਂਗੇ।
ਹੁਣ ਕਿੰਨੀ ਤਰੀਕ ਨੂੰ ਜਾਣਾ ਤਾਂ ਆਪ ਕਿਹਾ।
ਇੱਕ।
ਲੋ ਬਾਈ, ਦੋ ਤਿੰਨ ਦਿਨ ਲਗਾਤਾਰ ਸਾਨੂੰ ਕੱਲ੍ਹ ਨੂੰ ਵੀ ਵਿਆਹ ਏ, ਪਰਸੋਂ ਨੂੰ ਵੀ ਵਿਆਹ ਏ।
ਹਾਂਜੀ।
ਸੋ ਇਸ ਕਰਕੇ ਵੀ ਪਹਿਲੀ ਤਰੀਕ ਨੂੰ ਵਾਅਦੇ ਦੇ ਮੁਤਾਬਕ, ਠੀਕ ਆ ਜੀ,
ਨਾ, ਅੱਜ ਜਾਣਾ ਹੈ।
ਹੈਂ?
ਅੱਜ।
ਅੱਜ ਜਾਣਾ ਹੈ ਜੀ ਕਹਿੰਦਾ।
ਲਾਣੇਦਾਰ ਨੇ ਤੂੰ ਇਹਨੂੰ ਉਰੀ ਬਣਾ ਕੇ ਸ਼ਾਹੀ ਪਨੀਰ ਖਿਲਾ ਦੇ।
ਹਾਂਜੀ, ਮੈਂ ਤਾਂ ਕਹਿੰਦੀ ਤੀ ਵੀ ਪਾਪਾ ਕੋਲ ਇਹਦਾ ਟਾਈਮ ਨਹੀਂ ਹੈਗਾ।
ਹੂੰ।
ਵੈਸੇ ਅੱਜ ਮੈਨੂੰ ਲੱਗਦਾ ਤੁਹਾਡਾ ਵੀ ਤੁਸੀਂ ਅਪ੍ਰੈਲ ਫੂਲ ਬਣਾਉਣਾ ਉਦਣ ਵੀ।
ਨਾ ਨਾ, ਅਪ੍ਰੈਲ ਫੂਲ ਨਹੀਂ ਹੈਗਾ। ਵੀਡੀਓ ਦੇ ਵਿੱਚ ਵੀ ਲੋਕਾਂ ਨੂੰ ਪਤਾ ਲੱਗ ਜਾਣਾ ਸਾਰਿਆਂ ਨੂੰ। ਜਿਹੜੀ ਇੱਕ ਚਲੋ ਮੈਂ ਲੋਕ ਕਹਿ ਤਾ ਵੀ ਲੋਕ ਨਹੀਂ ਹੈਗਾ, ਸਾਡੀ ਜਾਇਦਾਦ ਆ ਇਹ, ਗਾਹਕ ਨਹੀਂ ਹੈਗੇ।
ਹਾਂਜੀ
ਵੀ ਮਹਾਰਾਜ ਚੜ੍ਹਦੀਆਂ ਕਲਾਂ 'ਚ ਰੱਖੇ ਇਹਨਾਂ ਨੂੰ।
ਹਾਂਜੀ ਹਾਂਜੀ।
ਤੇ ਵੀ ਬਾਈ ਜਾਵਾਂਗੇ।
ਵੀ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ ਵੀ ਬੇਟੀ ਇੰਨੇ ਵਧੀਆ ਪਰਸੈਂਟਾਂ ਵਿੱਚ ਨੰਬਰ ਲੈ ਕੇ ਪਾਸ ਹੋਈ ਆ।
ਹੂੰ।
ਵੀ ਕਈ ਤੁਹਾਨੂੰ ਪਤਾ ਨਿਆਣੇ ਚੱਲਦੇ ਹੀ ਨਹੀਂ ਹੈਗੇ ਵੀ ਹਰੇਕ ਮਾਂ ਬਾਪ ਦਾ ਸੁਪਨਾ ਹੁੰਦਾ ਸਾਡਾ ਬੱਚਾ ਵਧੀਆ ਪੜ੍ਹੇ।
ਤੇ ਹੋਰ ਮੈਂ ਇੱਕ ਗੱਲ ਦੱਸਦਾ ਵੀਰੋ, ਮੈਂ ਜਦੋਂ ਨਾ ਸਕੂਲ ਦੇ ਵਿੱਚ ਗਿਆ ਵੀ ਮੈਨੂੰ ਇਹਦੇ ਟੀਚਰ ਆਲੇ ਦੁਆਲੇ ਤੇ, ਚਲੋ ਇਹਦੇ ਮੈਡਮ ਕੋਲ ਜਾ ਕੇ ਰਿਜ਼ਲਟ ਪੁੱਛਿਆ, ਉਹ ਕੰਮ ਨਹੀਂ ਰਿਹਾ।
ਹਾਂਜੀ
ਮੈਂ ਹੁਣ ਪਹਿਲੀ ਗੱਲ ਹੀ ਦੇਖਿਆ ਇਹ ਵੀ ਜਦੋਂ ਹਰਜੀਤ ਆਪਣਾ ਰਿਜ਼ਲਟ ਹੁੰਦਾ ਤਾਂ ਇਕੱਤੀ ਮਾਰਚ ਨੂੰ ਹੁੰਦਾ ਤਾਂ ਸਾਰੇ ਸਕੂਲ ਬਿਠਾਲਣੇ ਬੱਚੇ ਵੀ ਇੱਕ ਗੱਲ ਸਾਹਮਣੇ ਤੇ ਦੱਸ ਦੇਣਾ ਵੀ ਫਲਾਣਾ ਪਾਸ ਆ।
ਹਾਂਜੀ ਹਾਂਜੀ
ਚਲੋ ਮੈਂ ਵੀ ਫੇਲ ਹੋਇਆ ਚੌਥੀ ਦੇ ਵਿੱਚ, ਵੀ ਉਹ ਦੱਸ ਦੇਣਾ ਫਲਾਣਾ ਫਲਾਣਾ ਫੇਲ ਹੈ। ਪਰ ਹੁਣ ਇਸ ਟਾਈਮ ਮੈਂ ਕਿਆ ਦੇਖਿਆ, ਹਰੇਕ ਟੀਚਰ ਆਪਣਾ ਆਪਣਾ ਉਹ ਲਾਈ ਬੈਠੇ ਤੇ
ਹਾਂਜੀ, ਆਪਣਾ ਆਪਣਾ ਰਿਜ਼ਲਟ ਬਣਾਉਂਦੇ ਆ ਜੀ ਸਾਰੇ ਇੰਚਾਰਜ।
ਹਾਂ, ਆਪਣਾ ਆਪਣਾ ਰਿਜ਼ਲਟ ਬਣਾਇਆ ਵਾ ਤਾ। ਲੋ ਬਾਈ, ਭਿੰਡਾਂ ਵੀ ਆ ਗਈਆਂ, ਹੁਣ ਸ਼ੁਰੂ ਹੋ ਗਈਆਂ। ਵੀ ਹਰੇਕ ਵੀ ਜਦੋਂ ਜਿਹੜਾ ਜਾਂਦਾ ਤਾਂ ਉਹ ਆਪਣੀ ਕਲਾਸ ਦੇ ਮੂਹਰੇ ਉਹਨਾਂ ਦੇ ਕੁਰਸੀਆਂ 'ਤੇ ਉਹਨਾਂ ਦੇ ਪੇਰੈਂਟਸ ਦੇ ਨਾਲ ਗੱਲ ਕਰਦੇ ਤੇ ਵੀ ਆਪਣੇ ਆਪਣੇ ਬੈਂਚ ਲਾਏ ਵੇ ਤੇ। ਸੋ ਜਦੋਂ ਮੈਂ ਇਹਦੀ ਕਲਾਸ 'ਤੇ ਲੱਗ ਗਿਆ ਤਾਂ ਲਾਗ ਵਾਲੇ ਟੀਚਰ ਆ ਜਿਹੜੇ, ਉਹ ਵੀ ਉੱਠ ਕੇ ਆਏ, ਅੱਠਵੀਂ ਕਲਾਸ ਵਾਲੇ, ਅਤੇ ਉਹ ਕਹਿੰਦੇ ਵੀ ਕੁੜੀ ਦਾ ਜਿਹੜਾ ਮਾਇੰਡ ਆ ਬਹੁਤ ਸ਼ਾਰਪ ਆ, ਵੀ ਚਲੋ ਹੁਣ ਮੈਨੂੰ ਪਤਾ ਨਹੀਂ ਕਿਆ ਕਿਹਾ, ਵੀ ਬਹੁਤ ਤੇਜ਼ ਆ। ਕਹਿੰਦੇ ਵੀ ਅਸੀਂ ਇੱਕ ਦਿਨ ਵੀ ਅੱਠਵੀਂ ਦੀ ਕਲਾਸ ਦੇ ਵਿੱਚ ਲੈ ਕੇ ਗਏ ਕੁਛ ਕੁ ਬੱਚੇ, ਵਿੱਚ ਇਹ ਪੰਜ ਛੇ ਕੁੜੀਆਂ ਹੋਰ ਆ ਜੀ, ਵੀ ਜਿਹੜੇ ਉਹਨਾਂ ਨੂੰ ਅਸੀਂ ਸਵਾਲ ਕਰਾਏ, ਕਹਿੰਦੇ ਵੀ ਉਹ ਇਹਨਾਂ ਨੇ ਗੁੜੀਆ ਬੱਚੀਆਂ ਨੇ ਵੀ ਸਵਾਲ ਕਰਿਆ। ਮੈਡਮ ਨੇ ਬਹੁਤ ਚਲੋ ਵੀ ਸਲੀਕੇ ਨਾਲ ਗੱਲ ਕਰੀ ਹੈ ਵੀ ਪੋਜੀਸ਼ਨ ਨਹੀਂ ਮਾਇੰਡ ਕਰਦੀ ਬੱਚੇ ਦੀ, ਵੀ ਤੁਸੀਂ ਪੜ੍ਹਾਈ ਦੇਖੋ ਵੀ ਮਾਇੰਡ ਕਿੰਨਾ ਉਹ ਥੋੜ੍ਹਾ ਜਿਹਾ। ਬਾਕੀ ਮੈਂ ਇਹਨੂੰ ਕਹਿੰਦਾ ਵੀ ਰਿਹਾ ਜਸ਼ਨ ਨੂੰ, ਜਿਹੜੇ ਹਾਲੇ ਵੀ ਨੰਬਰ ਘੱਟ ਹੈ, ਸਿਰਫ ਉਹ ਲਿਖਾਈ ਦੇ ਵਿੱਚ ਨੰਬਰ ਦੀ ਮਾਰ ਖਾਧੀ ਹੈ। ਉਹ ਮੈਡਮ ਨੇ ਕਿਹਾ ਵੀ ਲਿਖਾਈ ਥੋੜ੍ਹੀ ਜਿਹੀ ਸਾਫ਼ ਘੱਟ ਹੈ। ਚਲੋ ਬਾਕੀ ਹੌਲੀ ਹੌਲੀ ਆਪੇ ਸੋਧ ਆ ਜਾਣੀ। ਬਾਕੀ ਜਸ਼ਨ ਨਾਲ ਕਰਾਉਂਦਾ ਗੱਲ। ਹਾਂ ਬਈ, ਹੁਣ ਪੜ੍ਹਾਈ ਉਹਦੇ ਵਿੱਚ, ਪੜ੍ਹਾਈ 'ਚ ਤਾਂ ਹੈਗੀ ਹੈ, ਲਿਖਾਈ 'ਚ ਸੋਧ
ਹਾਂਜੀ। ਹਾਂਜੀ, ਕਰੂੰਗੀ।
ਹੈ ਨਾ ਕਰੂੰਗੀ?
ਹਾਂਜੀ।
ਦੇਖ ਲੈ। ਹਾਂ ਬਈ ਸਰਦਾਰਨੀ, ਤੁਸੀਂ ਸੋਹਣਾ ਹੱਸਣ ਲਾਇਆ ਵਾ ਧਰਤੀ ਪਰ।
ਹਾਂਜੀ। ਹਾਂਜੀ, ਬਸ ਬੱਚਿਆਂ ਨਾਲ ਬੈਠੀ ਤੀ ਜੀ ਮੈਂ, ਥੋੜਾ ਟਾਈਮ ਸਪੈਂਡ ਕਰ ਲਵਾਂ।
ਹਾਂ, ਨਾ ਨਾ, ਉਹ ਨਹੀਂ ਤੂੰ ਟਾਈਮ ਸਪੈਂਡ ਕਰਦੀ ਹੈਗੀ।
ਉਹ ਤਾਂ ਕੰਮ ਕਾਰ ਚ ਹੁੰਦਾ ਹੈ ਜੀ, ਕਦੇ ਕਦੇ ਟਾਈਮ ਮਿਲਦਾ ਬੱਚਿਆਂ ਨੂੰ ਕੋਲ ਬਿਠਾ ਲੈਂਦਾ।
ਬਾਈ ਇਹ ਬੰਦੇ ਦੀ ਨਿਗਾਹ। ਆ ਜਾ ਬਈ ਜੱਸੂ।
ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ।
ਓ ਲੋ ਹੈਂ,
ਜਸ਼ਨ ਦੀ ਫਰੈਂਡ ਆ ਗਈ ਜੀ। ਛੁੱਟੀਆਂ ਹੋ ਗਈਆਂ, ਜਸ਼ਨ ਦੀ ਫਰੈਂਡ ਆ ਗਈ।
ਲੋ ਬਈ ਪਾਪਾ ਜੀ ਫਿਰਦੇ ਉੱਧਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਲੋ ਬਾਈ, Malkit Bai ਦੀ ਦੋਹਤੀ ਵੀ ਆ ਗਈ, ਜਸ਼ਨ ਦੀ ਹੈ ਫਰੈਂਡ। ਲੈ ਬਈ ਦੇਖ ਲੈ ਰਿਪੋਰਟ ਕਾਰਡ। ਹਾਂ ਬਈ ਪੰਮੂ, ਪੰਮੂ।
ਜਸੂ ਆ ਗਿਆ ਰਿਜ਼ਲਟ ਤੇਰਾ?
ਲੋ ਬਾਈ, ਇਹ ਵੀ ਗੁੜੀਆ ਰਾਣੀ ਕਹਿੰਦੀ ਪਾਲਟੀ ਹੋ ਗਈ। ਤੇ ਬਾਕੀ ਚਲੋ ਬਾਈ, ਜਸ਼ਨ ਬੂਟਿਆਂ 'ਚ ਪਾਣੀ ਪੂਰਾ ਪੈ ਰਿਹਾ।
ਹਾਂਜੀ।
ਲੋ ਬਾਈ, ਉਹ ਬੂਟੇ ਸਾਰੇ। ਆੜੀ ਤੇਰਾ ਤਾਂ ਹੋਟਲ ਜਾਣਾ ਕੈਂਸਲ ਹੋ ਗਿਆ ਅੱਜ ਤੇਰੇ ਤਾਂ।
ਇਹ ਤਾਂ ਅੜਿਆ ਬੈਠਾ ਏ ਜੀ, ਕਹਿੰਦਾ ਪਾਪਾ ਨੂੰ ਮਨਾ ਲਓ ਮੰਮਾ ਪਲੀਜ਼, ਕਹਿੰਦਾ ਜਦ ਤੱਕ ਤੁਹਾਨੂੰ ਕੰਮ ਨਹੀਂ ਕਰਨ ਦੇਣਾ ਮੈਂ।
ਹੂੰ ਅੱਜ ਪ੍ਰੋਗਰਾਮ ਆ, ਨਹੀਂ ਮੈਂ ਚੱਲ ਜਾਣਾ ਤਾਂ। ਠੀਕ ਆ, ਪਹਿਲੀ ਨੂੰ ਠੀਕ ਆ?
ਮੈਂ ਚੱਲੂਗੇ ਪੁੱਤ ਦੋ ਤਿੰਨ ਦਿਨ ਤੱਕ, ਠੀਕ ਆ?
ਓਕੇ ਆੜੀ, ਪਹਿਲੀ ਨੂੰ ਓਕੇ ਆ, ਹੈ ਨਾ?
ਸਵਾਰ ਕੇ ਦੱਸ ਦੇ ਪਾਪਾ ਨੂੰ ਕਿ ਠੀਕ ਆ ਜੀ।
ਹਾਂਜੀ।
ਕਿ thank you.
Thank you.
ਕਿੱਕਣਾ ਖਾਣਾ ਫਿਰ ਐਂ ਦੱਸ ਦੇ,
ਓਕੇ ਜੀ।
ਖਾਣਾ ਕਹਿ ਕੇ ਇਹ ਵੀ ਦੱਸ ਦੇ ਕਿਆ ਲੈਣਾ।
ਚਾय ਪੀ ਰੋਟੀ ਬਸ।
ਹੂੰ ਬਸ ਚੱਲ ਫਿਰ ਤਾਂ ਕੁਝ ਵੀ ਨਹੀਂ ਖਰਚਾ ਹੈਗਾ ਹੈਂ।
ਮੈਂ ਤਾਂ ਦੁਪਹਿਰੇ ਅਮਨ ਨਾਲ ਪੰਗਾ ਪਾਈ ਬੈਠੇ ਸੀਗੇ, ਚਾਚਾ ਪੀਜ਼ਾ ਲੈ ਕੇ ਆ, ਜੂਸ ਬਾਲਟੀ ਵਿੱਚ ਕਹਿੰਦੇ।
ਹਾਂ, ਇੱਕ ਹੋਰ ਬਾਈ ਕੰਮ ਸ਼ੁਰੂ ਹੋ ਗਿਆ ਹੁਣੀ ਹੁਣੀ। ਇਹ ਕਿੱਥੇ ਜਾ ਕੇ ਆਇਆ ਹਰਜੀਤ ਇਹ?
ਇਹ ਕੁਲਫੀ ਵਾਲਾ ਭਾਈ ਆ ਗਿਆ ਤਾ ਜੀ, ਆਈਸਕ੍ਰੀਮ ਵਾਲਾ।
ਬਾਈ ਗਰਮੀ ਸ਼ੁਰੂ ਹੋ ਗਈ, ਬਾਹਰ ਦੂਆ ਜਿਹੜਾ ਡਮਰੂ ਵੱਜਦਾ ਹੁੰਦਾ ਏ, ਉਹ ਹੁਣੀ ਨਹੀਂ ਮੈਂ ਤੁਹਾਨੂੰ ਬਾਅਦ ਸੁਣਾ ਦੇਣੀ ਸੀ ਉਹਨੂੰ।
ਦੇਖ ਕੇ ਆਇਆ ਭੱਜ ਕੇ, ਉਹ ਭਾਈ ਅੱਗੇ ਚਲੇ ਗਿਆ ਤਾਂ ਥੋੜਾ ਜਿਹਾ ਮੋੜ ਲਿਆਉਣਾ ਤਾਂ ਉਹਨੇ।
ਹੂੰ ਇਹ ਬੰਦਾ ਬਾਈ ਗ੍ਰੇਟ ਹੈ ਹਨਾ। ਹਾਂਜੀ ਸਰ, ਠੀਕ ਆ, ਓਕੇ ਆ।
ਹਾਂਜੀ।
ਲੋ ਬਾਈ, ਗੁੜੀਆ ਰਾਣੀ ਇੱਕਣਾ ਹੀ ਪੜ੍ਹਦੀ ਰਹੇ, ਆਪਣੇ ਬਾਈ ਸ਼ੌਂਕ ਸਾਰੇ ਪੂਰੇ ਕਰੇ। ਤੇ ਆਪਣੀ ਵੀ ਇੱਕ ਸੋਚ ਹੈ ਵੀ ਬੱਚਿਆਂ ਨੂੰ ਪੜ੍ਹਾਉਣਾ ਹੈ, ਔਖੇ ਸੌਖੇ ਜੋ ਕੁਛ ਰਹੀਏ, ਮਰਜ਼ੀ ਤੰਗੀ ਫੰਗੀ ਕੱਟੀਏ ਹਨਾ, ਬੱਚੇ ਪੜ੍ਹਾਉਣੇ ਆ।
ਹਾਂਜੀ ਹਾਂਜੀ, ਪੜ੍ਹਾਈ ਤੋਂ ਬਿਨਾਂ ਹੈ ਕੁਛ ਨਹੀਂ ਜੀ ਅੱਜ ਕੱਲ੍ਹ ਤਾਂ।
ਕੁੜੀ ਦਾ ਦਹੇਜ ਆ ਜਿਹੜਾ ਉਹ ਪੜ੍ਹਾਈ ਓ ਆ, ਜਿੰਨੀ ਪੜ੍ਹਾਤੀ ਉਹ ਆਪਣਾ ਦਹੇਜ ਹੀ ਆ, ਮੰਨ ਕੇ ਚੱਲ।
ਹਾਂਜੀ ਹਾਂਜੀ, ਇਹ ਤਾਂ ਹੈ,
ਇੰਨੀ ਪੜ੍ਹੇ ਵੀ ਦਹੇਜ ਦੇਣ ਦੀ ਸਾਨੂੰ ਲੋੜ ਨਾ ਪਵੇ।
ਲੋੜ ਨਾ ਪਵੇ।
ਹਾਂ ਦੇਖੀ, ਤੇਰਾ ਤਾਂ ਨਹੀਂ ਦੇਣਾ ਪਊਗਾ। ਇਹ ਬੰਦਾ ਨਹੀਂ ਬਾਈ ਲੋਟ ਆ ਰਿਹਾ। ਮੁੰਡੇ ਘੱਟੇ ਪੜ੍ਹਦੇ ਹੁੰਦੇ ਥੋੜ੍ਹੇ ਜਿਹੇ, ਠੀਕ ਨੀ?
ਕੀ ਖਾਣਾ ਹੁਣ ਲੱਡੂ?
ਕੁੜੀਆਂ ਬਾਈ ਜ਼ਿਆਦਾ ਪੜ੍ਹ ਜਾਂਦੀਆਂ।
ਕੀ ਖਾਣਾ?
ਬਾਕੀ ਜਸ਼ਨ, ਮੈਡਮ ਨੇ ਕੰਗ੍ਰੈਚੁਲੇਸ਼ਨ ਦਿੱਤੀ ਤੀ ਨਾ ਹਨਾ?
ਹਾਂਜੀ। ਹਾਂਜੀ। ਹਾਂਜੀ।
ਮੈਨੂੰ ਬਾਈ ਬਹੁਤ ਇੱਜ਼ਤ ਨਾਲ ਹਰਜੀਤ ਮੈਡਮਾਂ ਮਿਲੀਆਂ।
ਹਾਂਜੀ, ਟੀਚਰ ਦਾ ਇੱਕ ਵਾਰ ਮੈਂ ਵੀ ਗਈ ਸੀ ਸਕੂਲ 'ਚ ਵੀ ਵਧੀਆ।
ਹੂੰ ਵੀ ਨਹੀਂ ਐਵੇਂ ਹੀ ਕਿਹਾ, ਚਲੋ ਜੋ ਗਲਤੀਆਂ ਹੈਗੀਆਂ ਇਹਦੀਆਂ ਦੱਸੀਆਂ ਤੀਆਂ, ਪਰ ਉਹਨਾਂ ਨੂੰ ਬਹੁਤ ਇੱਜ਼ਤ ਨਾਲ ਵੀ ਬਹੁਤ ਵਧੀਆ ਪੜ੍ਹਦੀ ਹੈ ਕਹਿੰਦੀ।
ਹਾਂਜੀ ਹਾਂਜੀ।
ਠੀਕ ਨੀ? ਇੱਕ ਨਾ ਇਹ ਤੇ ਬਾਈ ਪੰਮੂ ਆਪਣਾ ਇਹਦਾ ਸਕੂਲ ਬਦਲਣ ਦੀ ਸਲਾਹ ਤੀ, ਪਰ ਇਹ ਕਹਿੰਦਾ ਮੈਂ ਹੋਰ 'ਚ ਲੱਗਣਾ ਨਹੀਂ ਉੱਥੇ।
ਨਾ।
ਇਲਤਾਂ ਬਹੁਤ ਕਰਦਾ ਏ ਇਲਤਾਂ। ਹੁਣ ਦੇਖ ਲਓ ਕਿੰਨੇ ਦਿਨ ਹੋ ਗਏ ਜਸ਼ਨ ਪੇਪਰਾਂ ਤੇ ਵਿਹਲਿਆਂ ਨੂੰ।
ਇਹਨੂੰ ਹੋ ਗਏ ਨੌ ਦਿਨ, ਮੈਨੂੰ ਗਿਆਰਾਂ ਦਿਨ।
ਚੱਲ ਜਸ਼ਨ ਦੀ ਤਾਂ ਬਾਈ ਇੰਨੀ ਡਿਊਟੀ ਆ ਵੀ ਆਹ ਘਰ ਆ ਜਿਹੜਾ ਸਾਰਾ ਬਾਹਰ ਦਾ ਇਹਦੇ ਅੰਡਰ ਦਿੱਤਾ ਵਾ ਏ, ਵੀ ਤੈਂ ਸਫਾਈ ਰੱਖਣੀ ਆ ਟੋਟਲੀ।
ਹਾਂਜੀ।
ਵੀਹ ਤਰੀਕ ਦੇ ਵਿਹਲੇ ਹੋਏ ਸਕੂਲਾਂ ਤੇ, ਵੀਹ ਤਰੀਕ ਦੇ ਵਿਹਲੇ ਹੋਏ ਹੋਏ ਸਕੂਲਾਂ ਤੇ।
ਹੈਂ ਹੂੰ ਲਓ ਬਾਈ, ਪਾਪਾ ਜੀ ਵੀ ਉੱਧਰ ਨਿਕਲ ਗਏ।
ਬਸ ਰਹਿ ਗਏ ਇੱਕ ਦੋ ਦਿਨ, ਨਵੀਂ ਕਲਾਸਾਂ ਸ਼ੁਰੂ ਹੋ ਜਾਣੀਆਂ ਜੀ ਫਿਰ।
ਹੂੰ
ਬੁੱਕਾਂ ਲੈ ਕੇ ਦੇ ਹੋਣੀਆਂ ਬੱਚਿਆਂ ਨੂੰ, ਕਾਪੀਆਂ, ਸਾਰਾ ਸਮਾਨ।
ਚਲੋ ਕੋਈ ਨਹੀਂ। ਆੜੀ ਤਾਂ ਲੈਣੀਆਂ ਨਵੀਆਂ ਬੁੱਕਾਂ
ਹਾਂਜੀ।
ਕਹਿੰਦਾ ਟਿਫਨ ਵੀ ਨਵਾਂ ਮੰਗਦਾ ਜੀ, ਕਹਿੰਦਾ ਸਾਰਾ ਕੁਝ ਮੈਂ ਨਵੀਂ ਨਿਊ ਕਲਾਸ ਹੋ ਗਿਆ ਮੰਮੀ, ਨਿਊ ਸਮਾਨ ਦਵਾਓ।
ਕਿ ਪੁਰਾਣੀਆਂ ਨੇ ਲਏ? ਹੂੰ ਇਹਦੇ ਨਾਲ ਤਾਂ ਜਸ਼ਨ ਚੰਗੇ ਕੋਈ ਮੰਗਦਾ ਨਹੀਂ। ਆ ਦੇਖੋ ਬਾਈ, ਬਾਲ ਹੁਣ ਕਿੰਨੇ ਸੋਹਣੇ ਆ ਗਏ ਆ ਇਹਦੇ ਚ, ਮਿੰਡੀ ਚ ਲਾ ਜਾਣੇ ਇਹਦੇ ਬਦਨ।
ਹਾਂਜੀ, ਵਧਣ ਲੱਗ ਗਏ ਜੀ।
ਹੈਂ
ਹੁਣ ਤਾਂ ਕਹਿ ਕੇ ਕਰਾਉਂਦਾ, ਕਹਿੰਦਾ ਮੇਰੀ ਮਿੱਡੀ
ਮੰਮਾ ਹੁਣ ਇਹਨੂੰ ਕਹਿ
ਹੈਂ ਹਾਂ ਬਈ, ਕਿਆ ਕਹਿਣਾ ਮੰਮਾ?
ਕਰੋ। ਹੁਣ ਤਾਂ ਕਹਿ ਕੇ।
ਮੰਮਾ ਜੀ ਵੀ ਹੁਣ ਇਹਨੂੰ ਕਹਿ ਦੋ ਵੀ ਆਪਣੀ ਬੋਤਲ ਨਾ ਤੋੜੇ, ਬਾਅਦ ਚ ਮੇਰੀ ਲੈ ਲੈਂਦਾ ਫਿਰ।
ਤੇ ਕੋਈ ਨਹੀਂ, ਛੋਟਾ ਏ, ਆ ਜਾਣੀ ਅਕਲ ਆਪੇ, ਠੀਕ ਨੀ? ਹੌਲੀ ਹੌਲੀ। ਹੁਣ ਕਿਆ ਕਹਿ ਸਕਦੇ ਆ। ਦੱਸੋ, ਤੇਰੀ ਭੈਣ ਵੀ ਤਾਂ ਇੱਕਣਾ ਹੀ ਕਰਦੀ ਛੋਟੀ ਹੈ ਨਾ ਸ਼ਰਾਰਤਾਂ, ਹੈਂ?
ਹਾਂਜੀ।
ਹਨਾ?
ਜੱਸੂ ਕਿਹੜੀ ਕਲਾਸ ਚ ਹੋ ਗਈ?
ਮੈਂ ਇੱਥੇ ਚੱਲੀ।
ਅੱਠਵੀਂ ਚ?
ਹਾਂਜੀ।
ਉਹ ਬੱਲੇ, ਜਸਮਨ ਹੋ ਗਈ ਬਾਈ ਸਾਡੀ
ਸੱਤਵੀਂ ਚ।
ਸੱਤਵੀਂ ਕਲਾਸ ਚ ਹੋ ਗਈ।
ਸੈਵਨ।
ਚਲੋ ਬਾਈ ਠੀਕ ਹੈ, ਚੱਲ ਰਿਹਾ ਕੰਮ। ਬਾਕੀ ਮੌਸਮ ਉਹ ਦੇਖੋ ਬਾਈ, ਹਿੱਲ ਕਿੱਕਣਾ ਮੌਜਾਂ ਲੁੱਟਦੀ ਆ ਉਹ। ਹੈਂ, ਤੇ ਬਾਕੀ ਬਾਈ ਬੂਟੇ। ਹਾਂ ਬਈ,
ਪਾਰਟੀ ਕਰ ਦੋ।
ਕਿਆ ਹੋ ਗਿਆ?
ਪਾਰਟੀ ਜੂਸ ਦੱਦੂ ਕੱਟ ਦੇ ਕੇ ਅੱਗੇ।
ਆ ਲੈ ਲੱਡੂ, ਲੱਡੂ
ਇੱਕ
ਪਾਰਟੀ ਮੰਗਦਾ ਏ ਜੀ, ਕਹਿੰਦਾ ਤੁਹਾਨੂੰ ਪੁੱਛਦਾ ਏ, ਕਹਿੰਦਾ ਕਾਹਦੀ ਪਾਰਟੀ ਦਓਗੇ, ਵੀ ਜੂਸ ਲੈ ਕੇ ਆਉਂਗੇ ਕਿ ਲੱਡੂ ਲੈ ਕੇ ਆਉਂਗੇ?
ਆਪ ਵੀ ਤਾਂ ਤੂੰ ਲ- ਕਦ?
ਅੱਜ।
ਅੱਜ ਚੱਲ ਹੁਣ ਆਪਾਂ ਚੱਲਦੇ ਅੱਡੇ ਨੂੰ, ਠੀਕ ਆ।
ਕੀ ਲੈ ਕੇ ਆਉਂਗਾ?
ਦੇ ਲੋ ਬਾਈ, ਐ ਐ ਐ ਬੋਲਦਾ ਲੱਡੂ ਹੈਂ।
ਲੱਡੂ। ਹਾਂਜੀ, ਹੋਰ ਵਡਿਆਈ ਨੂੰ ਵੀ ਲੱਡੂ ਇਹ ਕਹਿੰਦਾ ਜੀ ਇਹ।
ਤੇ ਚੱਲ ਕੋਈ ਨੀ, ਇਹਨੂੰ ਲੈ ਜਾਂਦਾ ਜੋ ਇਹਨੇ ਖਾਣਾ, ਇਹਨੂੰ ਨਿਆਣਿਆਂ ਤੇ ਉੱਪਰ ਗਿਆ ਕੁਛ।
ਹਾਂਜੀ, ਲੱਡੂ ਫੇਵਰੇਟ ਆ ਇਹਦੇ, ਲੱਡੂ ਫੇਵਰੇਟ ਆ ਜੀ ਇਹਦੇ।
ਐਂ ਤਾਂ ਮੂੰਹ ਮਾੜਾ ਜਿਹਾ ਆਪ ਵੀ ਤਾਂ ਲੱਡੂ ਵਰਗਾ ਹੈ। ਹੂੰ ਆਹ ਦੇਖੋ। ਚਲੋ ਬਾਈ, ਚੱਲ ਰਿਹਾ ਕੰਮ, ਚੱਲੀਏ ਫਿਰ ਆਪਾਂ। ਖਿਲਾ ਦਿੰਦਾ।
ਮੈਨੂੰ ਵੀ ਲੈ ਕੇ ਚੱਲੋ।
ਚੱਲ ਤੂੰ ਵੀ ਚੱਲ ਪੁੱਤ, ਠੀਕ ਨੀ? ਜੱਸੂ ਨੂੰ ਵੀ ਲੈ ਚੱਲਦੇ ਆ। ਆ ਤੁਹਾਡੀ ਪਲਟ ਲੈ ਦੇਖ, ਲੱਗ ਗਿਆ ਸਪੀਕਰ ਵੀ ਬਾਈ, ਸ਼ਾਮ ਦਾ ਟਾਈਮ ਹੈ,
ਹਾਂਜੀ।
ਠੀਕ ਨੀ? ਚਲੋ।
ਦਿਨ ਦੇਖੋ ਕਿੰਨਾ ਖੜਦਾ ਜੀ।
ਹੈਂ?
ਮੈਂ ਦਿਨ ਦੇਖੋ ਕਿੰਨਾ ਖੜਦਾ ਜੀ, ਧੁੱਪ ਪਈ ਹੈ।
ਹਾਂ, ਦਿਨ ਪੂਰਾ ਖੜਾ ਲੈ। ਚਲੋ ਬਾਈ ਠੀਕ ਆ।